ਸਰਦਾਰ ਸਿੰਘ ਦਾ ਬੜ ਗਿਆ ਕੱਲ ਦੇਰ ਸ਼ਾਮ 25 ਜਨਵਰੀ ਨੂੰ ਨਾਬੇ ਸ਼ਹਿਰ ਚ ਮਹਿਸ ਜੇਡ ਦੇ ਲਾਗੇ ਇੱਕ ਬੜੀ ਅਨਸੁਖਾਵੀ ਘਟਨਾ ਵਾਪਰੀ ਜੀਦੇ ਚ ਅਮਨਦੀਪ ਸਿੰਘ ਨਾਮ ਦੇ ਇੱਕ ਪੁਲਿਸ ਮੁਲਾਜ਼ਮ ਨੂੰ ਜੋ ਕਿ ਹੈਡ ਕਨਸਟੇਬਲ ਸੀਗਾ ਤੇ ਸਿਵਲ ਲਾਈਨ ਥਾਣੇ ਪਟਿਆਲੇ ਚ ਪੋਸਟਡ ਸੀਗਾ ਉਹਦਾ 5 ਤੋਂ 6 ਨੌਜਵਾਨਾਂ ਨੇ ਚਾਕੂ ਮਾਰ ਕੇ ਕਤਲ ਕਰ ਦਿੱਤਾ ਇਮੀਡੀਏਟਲੀ ਪਟਿਆਲਾ ਪੁਲਿਸ ਨੇ ਟੀਮਾਂ ਬਣਾ ਕੇ ਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰਤੀ। ਕਤਲ ਦਾ ਮੁਕੱਦਮਾ ਕੋਤਵਾਲੀ ਨਾਭਾ ਦਰਜ ਕੀਤਾ ਗਿਆ ਤੇ ਜਿਹੜੇ 6 ਕਾਤਲ ਸੀਗੇ ਉਹਨਾਂ ਚੋਂ ਦੋ ਕਾਤਲ ਜਿਹੜੇ ਆ ਉਹ ਪਟਿਆਲਾ ਪੁਲਿਸ ਨੇ ਰਾਉਂਡ ਅਪ ਕਰ ਲਏ ਆ ਜਿਨ੍ਹਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਬਾਕੀ 4 ਕਾਤਲਾਂ ਨੂੰ ਫੜਨ ਲਈ ਟੀਮਾਂ ਲਗਾਤਾਰ ਛਾਪੇ ਮਾਰੀਆਂ ਕਰ ਰਹੀਆਂ ਨੇ ਤੇ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਅਸੀਂ ਉਹ ਬਾਕੀ ਦੇ 4 ਕਾਤਲ ਵੀ ਫਰਜ਼ਾ ਕਾਰਨ ਜੀ ਦੇਖੋ ਕਾਰਨ ਜੀ ਦੇਖੋ ਕਾਰਨ ਜਿਹੜਾ ਕਿ ਹੁਣ ਤੱਕ ਕਲੀਅਰ ਹੋਇਆ ਕਿ ਕੁਝ ਐਸਿਆਂ ਦੇ ਲੈਣ-ਦੇਣ ਦੀ ਕੋਈ ਗੱਲ ਸੀਗੀ ਪਰੰਤੂ ਜੇ ਆਪਾਂ ਕਹੀਏ ਕਿ ਕੋਈ ਕਾਫੀ ਵੱਡੀ ਅਮਾਉਂਟ ਦੇ ਕੋਈ ਪੈਸੇ ਸੀਗੇ ਉਹ ਗੱਲ ਨਹੀਂ ਹੈਗੀ ਛੋਟੀ ਗਿਣਤੀ ਚ ਪੈਸਿਆਂ ਦੇ ਲੈਣ-ਦੇਣ ਨੂੰ ਲੈ ਕੇ ਬਹਿਸ ਸ਼ੁਰੂ ਹੋਈ ਤੇ ਉਸ ਬਹਿਸ ਦੇ ਦੌਰਾਨ ਹੀ ਉਹਨੂੰ ਦੋ ਵਾਰੀ ਚਾਕੂ ਮਾਰਿਆ ਗਿਆ ਤੇ ਦੋ ਦੋ ਦੋਸ਼ੀ ਜਿਹੜੇ ਕਾਤਲ ਸੀ ਉਹ ਅਰੇਸਟ ਕਰ ਲਏ ਆ ਤੇ ਬਾਕੀ ਦੇ ਚਾਰ ਵੀ ਅਸੀਂ ਸ਼ਾਮ ਤੱਕ ਅਰੇਸਟ ਕਰਾਂਗੇ ਟੀਮਾਂ ਸਾਡੀਆਂ ਸੀਆਈਏ ਪਟਿਆਲਾ ਸੀਆਈਏ ਸਮਾਣਾ ਸਾਰੀਆਂ ਟੀਮਾਂ ਆਪਰੇਸ਼ਨਲ ਇਸੇ ਕੰਮ ਤੇ ਲੱਗੀਆਂ ਸੀ ਕਿਉਂਕਿ ਸਾਡਾ ਆਪਣਾ ਮੁਲਾਜ਼ਮ ਸੀਗਾ ਤੇ ਵੀ ਐਨਸ਼ੋਰ ਕੀ ਅਸੀਂ ਇੱਥੇ ਚ ਐਗਜ਼ੈਂਪਲਰੀ ਐਕਸ਼ਨ ਲਵਾਂਗੇ ਤੇ ਸਖਤ ਤੋਂ ਸਖਤ ਸਜ਼ਾ ਇਹਨਾਂ ਦੋਸ਼ਿਆਂ ਨੂੰ ਦਵਾਈ ਜਾਏ ਫਿਰ ਉਹਨਾਂ ਦਾ ਭਰਾ ਵੀ ਨਾਲ ਸੀ ਉਹ ਕਿਦਾਂ ਜ਼ਖਮੀਆਂ ਕਿਦਾਂ ਕੰਡੀਸ਼ਨ ਉਹਦਾ ਡੇਂਜਰ ਤੋਂ ਬਾਹਰ ਕ੍ਰਿਮੀਨਲ ਵੈ ਕਾਨੂੰਨ ਸੀ ਉਹ ਜੀ ਅੱਗੇ ਦੇਖੋ ਇਮੀਡੀਏਟਲੀ ਮੈਂ ਸਭ ਤੋਂ ਪਹਿਲਾਂ ਬਰੀਫ ਹੀ ਕੀਤਾ ਹੈ ਸੋ ਵੀ ਆਰ ਵਰਕਿੰਗ ਔਨ ਦੀ ਇਨਵੈਸਟੀਗੇਸ਼ਨ ਤੇ ਦੁਬਾਰੇ ਵੀ ਤੁਹਾਨੂੰ ਤਫ਼ਤੀਸ਼ ਬਾਰੇ ਬਾਕੀ ਡਿਟੇਲਸ ਮੈਂ ਦੱਸਾਂ। ਅਰੇ ਪਰਿਵਾਰਿਕ ਮੈਂਬਰ ਦੀ ਨਾਂ ਦੇ ਜਾਂ ਕੋਈ ਆਦਿ ਨਹੀਂ। ਨਹੀਂ ਇਹ ਪਰਿਵਾਰਿਕ ਨੰਬਰ ਨਹੀਂ ਸੀਗੇ ਜੀ। ਇਹਨਾਂ ਦਾ ਕੁਛ ਨਾ ਪੈਸਿਆਂ ਦਾ ਜਿਵੇਂ ਮੈਂ ਦੱਸਿਆ ਪੈਸਿਆਂ ਦਾ ਲੈਣ-ਦੇਣ ਸੀਗਾ ਛੋਟੇ ਅਮਾਊਂਟ 'ਚ ਉਸ ਵਹਿਸ ਨੂੰ ਇਹਨਾਂ ਤੋਂ ਆਪਣਾ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਵਹਿਸ ਦੇ ਦੌਰਾਨ ਹੀ ਦਿੱਤਾ ਗਿਆ। ਦੋ ਵਾਰੀ ਚਾਕੂ ਦੇ वार ਉਹਦੇ ਪੇਟ 'ਚ ਤੇ ਘੇਡ 'ਚ ਕੀਤੇ ਗਏ। ਦੋਨੋਂ ਜਦੋਂ ਦਾਖਾ ਹਸਪਤਾਲ ਲੈ ਕੇ ਗੋਦੀ ਮੌਤ ਹੋ ਗਈ ਸੀ। ਸੋ ਦੋ ਦੋਸ਼ੀ ਦੋ ਕਾਤਲ ਅਸੀਂ ਅਰੈਸਟ ਕਰ ਲਏ ਆ। ਬਾਕੀ ਦੇ ਵੀ ਅਸੀਂ ਬਹੁਤ ਛੇਤੀ ਅਰੈਸਟ। ਕੀ ਲੱਗਦਾ ਸੇ